ਤੇ ਮੇਰਾ ਨਾਂ ਸ਼ੇਰਾ ਜੀ।
ਚਲੋ, ਕੀ ਵੇਖਿਆ ਤੁਸੀਂ ਆਣ ਕੇ?
ਮੈਂ ਸਵੇਰੇ ਰੋਜ਼ ਮੰਦਰ ਖੋਲਦਾ ਆਣ ਕੇ, ਮੈਂ ਇਦਾਂ ਇੱਧਰ ਨੂੰ ਟਲਦਾ ਟਲਦਾ ਉਧਰ ਨੂੰ ਗਿਆ, ਉਹ ਅਚਾਨਕ ਜਾ ਕੇ ਮੈਂ ਦੇਖਿਆ ਜਦੋਂ ਤੇ ਮੈਂ ਕਿਹਾ ਪਤਾ ਨਹੀਂ ਕੀ ਲਟਕ ਰਿਹਾ। ਮੁੜ ਕੇ ਇੱਧਰੋਂ ਮੈਂ ਆਵਾਜ਼ ਵੂਜ ਮਾਰੀ ਲੋਕਾਂ ਨੂੰ ਚਾਰ ਚੁਫੇਰੇ, ਬਸ ਇਹੋ ਗੱਲ ਹੈ।
ਕੌਣ ਲੱਗਦਾ ਹੈ ਜਿਹੜਾ ਵਿਅਕਤੀ ਹੈ?
ਤੇ ਮੈਨੂੰ ਤਾਂ ਪਤਾ ਨਹੀਂ, ਭਈਆ ਹੀ ਹੁਣ ਵਹਿੰਦੇ ਜਾਂਦੇ ਭਈਆ ਆ। ਇੱਧਰ ਸਾਡੇ ਤੇ ਹੈ ਨਹੀਂ ਇੱਧਰ ਦਾ ਕਿਸੇ ਦਾ।
ਪਿੰਡ ਕਿਹੜਾ ਹੈ ਕੋਈ?
ਪਿੰਡ ਕਾਲਾ ਨੰਗਲ ਜੀ।
ਨਾਮ ਦਵਿੰਦਰ ਸਿੰਘ ਕਾਲਾ ਨੰਗਲ ਜੀ, ਬਲਾਕ ਪ੍ਰਧਾਨ ਆਮ ਪਾਰਟੀ। ਉਹ ਸਵੇਰੇ ਫੋਨ ਗਿਆ ਸੀ ਇੱਥੋਂ ਮੰਦਿਰ ਦੇ ਪੁਜਾਰੀ ਤੋਂ ਵੀ ਸਾਡੇ ਇੱਥੇ ਇੱਕ ਲਾਸ਼ ਲਟਕ ਰਹੀ ਆ। ਪਹਿਲਾਂ ਤੇ ਮੈਂ ਇਹ ਵੀ ਕਾਲ ਮਿਸ ਕਾਲ ਹੋਈ, ਕਿਉਂਕਿ ਮੈਂ ਟਿਊਬਵੈੱਲ ਤੇ ਗਿਆ ਸੀ ਟਿਊਬਵੈੱਲ ਮੋਟਰ ਚਲਾਉਣ ਵਾਸਤੇ। ਆਣ ਕੇ ਜਦੋਂ ਦੇਖਿਆ ਕਿ ਮਿਸ ਕਾਲ ਹੋਈ, ਮੈਂ ਬਾਈ ਬੈਕ ਕਾਲ ਕੀਤੀ ਤੇ ਮੈਨੂੰ ਇਹਨਾਂ ਕਿਹਾ ਜੀ ਸਾਡੇ ਅੰਕਲ ਜੀ ਇਸ ਤਰ੍ਹਾਂ ਨਾ ਮੰਦਿਰ ਦੇ ਕੋਲ ਇੱਕ ਲਾਸ਼ ਲਟਕ ਰਹੀ ਆ ਤੇ ਤੁਸੀਂ ਆਓ। ਫਿਰ ਮੈਂ ਆ ਕੇ ਦੇਖਿਆ ਤੇ ਲਾਸ਼ ਲਟਕ ਰਹੀ ਸੀਗੀ ਤੇ ਫਿਰ ਮੈਂ ਤੁਰੰਤ ਪਹਿਲਾਂ ਤੇ ਅਹ, ਮੁਨਸ਼ੀ ਸਦਰ ਬਟਾਲਾ ਨੂੰ ਮੈਂ ਫੋਨ ਕੀਤਾ। ਉਹ ਤੋਂ ਬਾਅਦ ਫਿਰ ਮੈਂ, ਅਹ, ਮੈਨੂੰ ਫੋਨ ਮਿਲਦਾ ਆ ਐਸ ਐਸ ਸਾਹਿਬ ਦਾ, ਮੈਂ ਉਹਨਾਂ ਨੂੰ ਕੀਤਾ। ਉਹਨਾਂ ਨੇ ਉਸੇ ਵੇਲੇ ਪੰਜ ਮਿੰਟ ਦੇ ਵਿੱਚ ਪੁਲਿਸ ਇੱਥੇ ਭੇਜ ਦਿੱਤੀ ਹੈ।
ਸਰ, ਕੌਣ ਵਿਅਕਤੀ ਹੈ, ਪਿੰਡ ਦਾ ਹੈ ਕਿ ਪਿੰਡ ਤੋਂ ਬਾਹਰ?
ਇਹਦਾ ਕੁਛ ਨਹੀਂ ਕਿਹਾ ਸਕਦਾ, ਉਹ ਹੁਣ ਪੁਲਿਸ ਟ੍ਰੇਸ ਕਰ ਰਹੀ ਆ। ਜੋ ਉਹਦੇ ਜੇਬ 'ਚ ਪਰਚੇ ਵਗੈਰਾ ਨਿਕਲੇ, ਮੋਬਾਈਲ ਨਿਕਲਿਆ, ਮੋਬਾਈਲ ਬੰਦ ਆ ਰਿਹਾ ਵਾ, ਉਹ ਉਹ ਤੋਂ ਟ੍ਰੇਸ ਕਰੇਗੀ ਪੁਲਿਸ ਵੀ ਇਹ ਵਿਅਕਤੀ ਕੌਣ ਆ ਤੇ ਕਿਵੇਂ ਇਹਨੇ ਮਤਲਬ ਇੱਥੇ ਆ ਕੇ
ਲੱਗਦਾ ਪੰਜਾਬੀ ਹੈ ਕਿ ਪ੍ਰਵਾਸੀ ਲੱਗਦਾ?
ਇਹ ਪ੍ਰਵਾਸੀ ਲੱਗਦਾ, ਕਿਉਂ ਜੇ ਉਹਦੇ ਪਰਚੇ ਨਿਕਲੇ ਜੇਬ ਵਿੱਚੋਂ, ਉਹ ਉਧਰ ਦੀਆਂ ਹਰਿਆਣੇ, ਅਹ, ਅਹ, ਬਿਹਾਰ ਦੀਆਂ, ਉਧਰ ਹਸਪਤਾਲ ਦੀਆਂ ਨੇ।
ਠੀਕ।
ਕੋਈ ਇੱਕ ਕੋਈ ਮੋਟਰਸਾਈਕਲ ਦੀ ਸਟੈ- ਮੋਟਰਸਾਈਕਲ ਸਟੈਂਡ ਦੀ ਪਰਚੀ ਨਿਕਲੀ ਜੇਬ ਵਿੱਚੋਂ, ਪੁਲਿਸ ਨੇ ਜੋ ਕੱਢੀਆਂ ਆ ਕੇ, ਤੇ ਕੁਝ ਹਸਪਤਾਲ ਦੀਆਂ ਪਰਚੀਆਂ ਨਿਕਲੇ ਨੇ, ਉਹ ਤੋਂ ਲੱਗਦਾ ਕਿ ਇਹ ਭਈਆ। ਹਾਂਜੀ ਹਾਂਜੀ।
ਤੇ ਅੱਜ ਸਵੇਰ ਸੂਚਨਾ ਮਿਲੀ ਸੀ ਕਿ ਕਿਸੇ ਵਿਅਕਤੀ ਵੱਲੋਂ ਵਿਅਕਤੀ ਦਾ ਜਿਹੜਾ ਅ, ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਟ੍ਰੇਕ ਦੇ ਬੂਟੇ ਨਾਲ ਸ਼ਮਸ਼ਾਨ ਘਾਟ ਤੇ ਕਾਲਾ ਨੰਗਲ ਦੇ ਨਜ਼ਦੀਕ। ਉੱਥੇ ਪੁੱਜੇ ਅਸੀਂ, ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ। ਸਰਚ ਕਰਨ ਤੇ ਉਹਦੀਆਂ ਕੁਝ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ। ਰਾਮਾ ਕ੍ਰਿਸ਼ਨਾ ਮਿਸ਼ਨ ਹਸਪਤਾਲ ਆ ਵਰਿੰਦਾਵਨ ਮਥੁਰਾ ਦੇ ਨਜ਼ਦੀਕ ਆ, ਉੱਥੋਂ ਦਾ ਕੋਈ ਸਕੂਟਰ ਸਟੈਂਡ ਆ, ਉਹਦਾ ਵੀ ਇੱਕ ਸਲਿੱਪ ਨਿਕਲੀ ਹੈ। ਉਹਦੇ ਵਿੱਚ ਅ, ਦਿਨੇਸ਼ ਕੁਮਾਰ ਨਾਮ ਦਾ ਕੋਈ ਟ੍ਰੀਟਮੈਂਟ ਹੋਈ ਹੈ ਹਸਪਤਾਲ ਦੇ ਵਿੱਚ, ਉਹ ਪਰਚੀ ਨਿਕਲੀ ਹੈ। ਇੱਕ ਕੋਈ ਅ, ਸੰਜੀਵ ਕੁਮਾਰ ਨਾਮ ਦੀ ਨਿਕਲੀ ਹੈ। ਇਹਦੇ ਸੰਬੰਧ 'ਚ ਅਸੀਂ ਤਾਲਮੇਲ ਕਰ ਰਹੇ ਉੱਥੇ ਵਰਿੰਦਾਵਨ। ਸਾਹਮਣੇ ਜੋ ਹਾਲਾਤ ਹੋਣਗੇ ਫਿਰ ਤੁਹਾਨੂੰ ਬਾਅਦ ਦੱਸ ਦਾਂਗੇ। ਚੌਵੀ ਪੱਚੀ ਸਾਲ ਦੇ ਅ, ਹੈਗੀ ਆ ਤੇ ਮੁੱਢਲੀ ਜਾਂਚ ਤੋਂ ਫਿਲਹਾਲ ਤੇ ਇਹੀ ਲੱਗਾ ਇਹਨੇ ਸੁਸਾਈਡ ਜਿਹੜੀ ਕੀਤੀ ਹੈ। ਤੇ ਇਸ ਸੰਬੰਧੀ ਟੈਕਨੀਕਲ ਟੀਮਾਂ ਜਿਹੜੀਆਂ ਸਾਇੰਟੀਫਿਕ ਟੀਮਾਂ ਆ ਰਹੀਆਂ ਨੇ, ਉਹ ਵੀ ਆਣ ਕੇ ਕਰਦੀਆਂ। ਉਸ ਤੋਂ ਬਾਅਦ ਫਿਰ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਦੱਸ ਦਾਂਗੇ।
ਸਰ, ਪ੍ਰਵਾਸੀ ਲੱਗਦਾ?
ਹਾਂ, ਲੱਗਦਾ ਇੱਥੋਂ ਜੋ ਸਟੇਟਮੈਂਟ ਨਿਕਲੀਆਂ ਹੈਗੀਆਂ, ਰਿਕਾਰਡ ਨਿਕਲਿਆ ਉੱਥੋਂ, ਵਰਿੰਦਾਵਨ ਦੇ ਨਜ਼ਦੀਕ ਕਿਸੇ ਪਿੰਡ ਦਾ ਜਾਂ ਵਰਿੰਦਾਵਨ ਦਾ ਹੋ ਸਕਦਾ ਹੈ।
ਹੈਲੋ। ਠੀਕ।
Thank you.